ਰੱਬਾ, ਕੀ ਹੋ ਗਿਆ ਮੇਰੇ ਪੰਜਾਬ ਨੂੰ? ਸਾਰੇ ਪਿੰਡਾਂ ਦੇ ਪਿੰਡ ਵਿਦੇਸ਼ਾਂ ਦੇ ਵਿੱਚ ਜਾ ਜਾ ਕੇ ਤੇ ਆਹ ਵੇਖੋ ਘਰ ਐਡੇ ਐਡੇ ਸੋਹਣੇ ਚੁਬਾਰੇ ਖੰਡਰ ਬਣ ਚੱਲੇ ਨੇ। ਵੀ ਸਾਰਾ ਪੰਜਾਬ ਹੀ ਵਿਦੇਸ਼ਾਂ ਦੇ ਵਿੱਚ ਤੁਰਿਆ ਜਾ ਰਿਹਾ ਹੈ। ਤੇ ਆਹ ਇੱਕ ਪਿੰਡ ਦੀ ਵੀਡੀਓ ਸਾਹਮਣੇ ਆਈ ਹੈ ਤੇ ਦਿਲ ਇੰਨਾ ਕੁ ਦੁਖੀ ਹੋਇਆ ਵੇਖ ਕੇ ਆ ਵੀ ਆਹ ਪੰਜਾਬੀ ਚੱਲ ਜਾਂਦੇ ਪ੍ਰਦੇਸ਼ ਤੇ ਮੁੜ ਕੇ ਆਪਣੇ ਇੱਧਰ ਵਤਨਾਂ ਨੂੰ ਭੁੱਲ ਜਾਂਦੇ, ਆਪਣੇ ਐਡੇ ਐਡੇ ਸੋਹਣੇ ਬਣਾਏ ਮਹਿਲਾਂ ਨੂੰ, ਘਰਾਂ ਨੂੰ ਵਿਸਾਰ ਦਿੰਦੇ। ਕਦੇ ਆਹ ਹੱਸਦਾ ਵਸਦਾ ਪਿੰਡ ਹੋਇਆ ਕਰਦਾ ਸੀ ਤੇ ਅੱਜ ਵੇਖੋ ਬਾਹਰਲੇ ਬੂਹਿਆਂ ਨੂੰ ਜਿੰਦਰੇ ਲੱਗੇ ਨੇ ਤੇ ਅੰਦਰ ਵੇਖੋ ਕੀ ਖੰਡਰ ਬਣ ਚੁੱਕਿਆ ਆ। ਕਦੇ ਵੇਖੋ ਕਿੱਡੀ ਸੋਹਣੀ ਹਵੇਲੀ ਹੋਇਆ ਕਰਦੀ ਸੀ ਤੇ ਅੱਜ ਉਡੀਕਾਂ ਕਰ ਰਹੇ ਨੇ ਇਹ ਸਾਡੇ ਨਗਰ ਆ, ਸਾਡੀਆਂ ਸੱਥਾਂ ਤੇ ਜਿਹੜੇ ਨੇ ਐਡੇ ਐਡੇ ਬੋਹੜ ਲੱਗੇ ਛਾਵਾਂ ਤੇ ਆ ਪਤਾ ਨਹੀਂ ਕਿੰਨੇ ਕਿੰਨੇ ਚਿਰ ਦੇ ਇਹ ਚੁਬਾਰੇ ਖਾਲੀ ਹੋ ਗਏ ਨੇ। ਸੋ ਮਿੱਤਰੋ, ਬੜਾ ਦੁੱਖ ਹੁੰਦਾ ਐਡੇ ਐਡੇ ਸੋਹਣੇ ਘਰ ਬਣਾ ਕੇ ਤੇ ਪਰਦੇਸ ਜਾ ਕੇ ਤੇ ਆਪਣੇ ਵਤਨਾਂ ਨੂੰ ਭੁੱਲ ਬੈਠੇ ਨੇ। ਮਹਾਰਾਜ ਸੱਚੇ ਪਾਤਸ਼ਾਹ।